Hello students, welcome to JT Education. ਅੱਜ ਦੀ ਵੀਡੀਓ ਵਿੱਚ ਆਪਾਂ Punjab GK ਦੇ ਇੰਪੋਰਟੈਂਟ 25 MCQ discuss ਕਰਾਂਗੇ। ਫਸਟ ਕੁਐਸਚਨ ਹੈ ਜੀ, ਜਿਹਦੇ ਵਿੱਚ ਪੰਜਾਬ ਦਾ ਲੈਟੀਟਿਊਡ ਏਰੀਆ ਪੁੱਛਿਆ ਗਿਆ ਹੈ ਕਿ ਕਿੰਨਾ ਆ, ਤੇ ਇਹਦੀ ਸਹੀ ਆਪਸ਼ਨ ਹੈ 29 ਡਿਗਰੀ 30 ਮੀਟਰ ਨਾਰਥ ਤੋਂ ਲੈ ਕੇ 32 ਡਿਗਰੀ 32 ਮੀਟਰ ਨਾਰਥ ਤੱਕ। ਜਿਹੜੀਆਂ ਆਪਣੀ, ਜਿਵੇਂ ਕਿ ਆਪਣੀ ਅਰਥ ਹੈ, ਉਹਦੇ ਵਿੱਚ ਜਿਹੜੀਆਂ ਲੰਬੀਆਂ ਲਾਈਨਸ ਹੁੰਦੀਆਂ ਨੇ, ਉਹ ਹੁੰਦੀਆਂ ਨੇ ਲੌਂਗੀਟਿਊਡ, ਜਿਨ੍ਹਾਂ ਨੂੰ ਆਪਾਂ ਈਸਟ ਟੂ ਈਸਟ ਮੇਜ਼ਰ ਕਰਦੇ ਹਾਂ, ਤੇ ਜਿਹੜੀਆਂ ਸਿੱਧੀਆਂ ਲੇਟੀਆਂ ਹੋਈਆਂ ਲਾਈਨਸ ਹੁੰਦੀਆਂ ਨੇ, ਉਹ ਹੁੰਦੀਆਂ ਨੇ ਲੈਟੀਟਿਊਡ, ਜਿਹੜੀਆਂ ਕਿ ਨਾਰਥ ਟੂ ਨਾਰਥ ਮੈਜ਼ਰ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਇੱਥੇ ਸਹੀ ਆਪਸ਼ਨ ਏ ਆਪਸ਼ਨ ਹੈ। ਦੂਸਰਾ ਕੁਐਸਚਨ ਹੈ ਜੀ, Which state share Punjab south western boundary? Punjab ਦੇ ਸਾਊਥ ਵੈਸਟ 'ਚ ਕਿਹੜੀ ਸਟੇਟ ਲੱਗਦੀ ਹੈ? ਇਹਦੀ ਸਹੀ ਆਪਸ਼ਨ ਹੈ ਜੀ ਰਾਜਸਥਾਨ। ਜੇ ਇਕੱਲੇ ਸਾਊਥ ਵਿੱਚ ਆ ਜਾਵੇ, ਦੱਖਣ ਵਿੱਚ ਲੱਗਦਾ ਹਰਿਆਣਾ, ਪੂਰਬ ਦੇ ਵਿੱਚ ਹਿਮਾਚਲ ਪ੍ਰਦੇਸ਼ ਹੈ ਤੇ ਉੱਤਰ ਦੇ ਵਿੱਚ ਜੰਮੂ ਕਸ਼ਮੀਰ ਹੈ। ਨੈਕਸਟ ਹੈ ਜੀ ਥਰਡ ਕੁਐਸਚਨ, ਪੰਜਾਬ ਦਾ ਟੋਟਲ ਏਰੀਆ ਕਿੰਨਾ ਆ ਕਿਲੋਮੀਟਰਸ ਦੇ ਵਿੱਚ? ਤਾਂ ਪੰਜਾਬ 2011 ਦੀ ਜਨਗਣਨਾ ਦੇ ਮੁਤਾਬਿਕ ਪੰਜਾਬ ਦਾ ਜਿਹੜਾ ਟੋਟਲ ਏਰੀਆ ਉਹ ਹੈਗਾ 50,362 ਕਿਲੋਮੀਟਰ ਵਰਗ ਕਿਲੋਮੀਟਰ, ਏ ਆਪਸ਼ਨ। ਫੋਰਥ ਕੁਐਸਚਨ ਹੈ, ਪੰਜਾਬ ਦੇ ਵਿੱਚ ਕਿੰਨੀਆਂ ਡਿਵੀਜ਼ਨਸ ਨੇ? ਪੰਜਾਬ ਦੇ ਵਿੱਚ ਜੀ ਟੋਟਲ ਡਿਵੀਜ਼ਨਸ ਦੀ ਗਿਣਤੀ 5 ਹੈ, ਜਿਹਦੇ ਵਿੱਚੋਂ ਸਭ ਤੋਂ ਵੱਡੀ ਡਿਵੀਜ਼ਨ ਹੈਗੀ ਹੈ ਜਿਹੜੀ ਜਲੰਧਰ ਡਿਵੀਜ਼ਨ, ਜਿਹਦੇ ਵਿੱਚ 7 ਜ਼ਿਲ੍ਹੇ ਨੇ। ਉਸ ਤੋਂ ਬਾਅਦ ਆਂਦੀ ਹੈ ਜੀ ਪਟਿਆਲਾ ਡਿਵੀਜ਼ਨ, ਜਿਹਦੇ ਵਿੱਚ 6 ਜ਼ਿਲ੍ਹੇ ਨੇ। ਉਸ ਤੋਂ ਬਾਅਦ ਆਂਦੀ ਹੈ ਜੀ ਫਿਰੋਜ਼ਪੁਰ ਡਿਵੀਜ਼ਨ, ਜਿਹਦੇ ਵਿੱਚ 4 ਜ਼ਿਲ੍ਹੇ ਨੇ। ਉਸ ਤੋਂ ਬਾਅਦ ਰੋਪੜ ਤੇ ਫਰੀਦਕੋਟ ਡਿਵੀਜ਼ਨ ਦੇ ਵਿੱਚ 3-3 ਜ਼ਿਲ੍ਹੇ ਨੇ। ਨੈਕਸਟ ਕੁਐਸਚਨ ਹੈ ਜੀ, Which river dolphin is recognized as Punjab's state aquatic animal? Punjab the state aquatic animal ਹੈ, ਉਹ ਕਿਹੜਾ ਹੈ ਜੀ? ਉਹ ਹੈਗਾ ਇੰਡਸ ਰਿਵਰ ਡਾਲਫਿਨ, ਜਿਹੜਾ ਕਿ ਖਾਸ ਤੌਰ ਤੇ ਬਿਆਸ ਨਦੀ ਦੇ ਵਿੱਚ ਪਾਇਆ ਜਾਂਦਾ ਹੈ, ਤੇ ਜਿਹੜੀ ਹੁਣ ਬਿਲਕੁਲ ਰੀਸੈਂਟਲੀ ਜਿਹੜੀ ਇਹਨਾਂ ਦੀ ਜਨਗਣਨਾ ਹੋਈ ਸੀ, ਉਹਨਾਂ ਮੁਤਾਬਿਕ ਇਹਨਾਂ ਦੀ ਗਿਣਤੀ ਸਿਰਫ 3 ਰਹਿ ਚੁੱਕੀ ਹੈ। ਨੈਕਸਟ ਕੁਐਸਚਨ ਹੈ, ਇਹਨੂੰ ਪੰਜਾਬ ਦਾ ਜਿਹੜਾ ਆਪਣਾ ਐਕੁਐਟਿਕ ਐਨੀਮਲ ਘੋਸ਼ਿਤ ਕੀਤਾ ਗਿਆ ਸੀ 2019 ਦੇ ਵਿੱਚ। ਨੈਕਸਟ ਕੁਐਸਚਨ ਹੈ, What is Punjab's population density? ਜਨਸੰਖਿਆ ਦੀ ਘਣਤਾ ਬਾਰੇ ਪੁੱਛਿਆ ਗਿਆ ਕਿ ਪੰਜਾਬ 'ਚ ਕਿੰਨੀ ਹੈ 2011 ਦੀ ਜਨਗਣਨਾ ਮੁਤਾਬਿਕ, ਤੇ ਇਹਦੀ ਸਹੀ ਆਪਸ਼ਨ ਏ ਆਪਸ਼ਨ ਆ 550 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਸੈਵਨਥ ਕੁਐਸਚਨ ਹੈ ਜੀ, How many districts did Punjab have after the creation of Fazilka? Fazilka ਬਣਨ ਤੋਂ ਬਾਅਦ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੀ ਗਿਣਤੀ ਕਿੰਨੀ ਹੋ ਗਈ ਸੀ? ਤੇ ਇਹਦੀ ਸਹੀ ਆਪਸ਼ਨ ਹੈ ਜੀ 22 ਗਿਣਤੀ ਹੋ ਗਈ ਸੀ। ਫਾਜ਼ਿਲਕਾ ਤੇ ਪਠਾਨਕੋਟ ਆ ਜਿਹੜਾ ਕਿ ਇੱਕੋ ਦਿਨ ਬਣੇ ਸੀ, ਫਾਜ਼ਿਲਕਾ ਬਣਿਆ ਸੀਗਾ 22ਵੇਂ ਨੰਬਰ ਵਾਲਾ ਜ਼ਿਲ੍ਹਾ। ਤੇ ਦੇਖੋ ਕੀ ਲਿਖਿਆ, 2011 ਵਿੱਚ ਫਾਜ਼ਿਲਕਾ ਨੂੰ ਬਣਾਉਣ ਤੋਂ ਬਾਅਦ ਪੰਜਾਬ ਦੇ ਵਿੱਚ 22 ਜ਼ਿਲ੍ਹਿਆਂ ਦੀ ਗਿਣਤੀ ਹੋ ਚੁੱਕੀ ਸੀ। ਫਾਜ਼ਿਲਕਾ ਜਿਹੜਾ ਫਿਰੋਜ਼ਪੁਰ ਤੋਂ ਵੱਖ ਕੀਤਾ ਗਿਆ ਸੀ। ਉਸ ਤੋਂ ਬਾਅਦ ਕੁਐਸਚਨ ਹੈ ਜੀ, ਕਿਹੜਾ ਸ਼ਹਿਰ ਹੈ ਜਿਹੜਾ ਕਿ ਸਮਾਰਟ ਸਿਟੀ ਦੇ ਵਿੱਚ ਨਹੀਂ ਆਂਦਾ ਪੰਜਾਬ ਦੇ ਵਿੱਚ? ਤਾਂ ਪੰਜਾਬ ਦੇ ਵਿੱਚ ਤਿੰਨ ਸ਼ਹਿਰ ਨੇ ਜਿਨ੍ਹਾਂ ਨੂੰ ਸਮਾਰਟ ਸਿਟੀ ਚ ਆਉਂਦੇ ਨੇ, ਇੱਕ ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ, ਤੇ ਇਹਦੇ ਵਿੱਚ ਜਿਹੜੀ ਆਪਸ਼ਨ ਸਹੀ ਬੈਠਦੀ ਉਹ ਹੈਗੀ ਹੈ ਜੀ ਪਟਿਆਲਾ। ਨੈਕਸਟ ਕੁਐਸਚਨ ਹੈ, When was Punjab's Legislative Council abolished? Punjab ਦੀ ਜਿਹੜੀ ਵਿਧਾਨ ਪਰਿਸ਼ਦ ਹੈ, ਕਦੋਂ ਖਤਮ ਕੀਤੀ ਗਈ? ਇਹ ਖਤਮ ਕੀਤੀ ਗਈ ਹੈ ਜੀ, ਇੱਥੇ ਆਪਸ਼ਨ ਸਹੀ ਬੈਠਦੀ ਹੈ, 1970 ਦੇ ਵਿੱਚ। ਇਸ ਨੂੰ ਖਤਮ ਕਰਨ ਲਈ ਐਕਟ ਆਇਆ ਸੀ 1969 ਦੇ ਵਿੱਚ, ਪੰਜਾਬ ਵਿਧਾਨ ਪਰਿਸ਼ਦ ਐਕਟ 1969 ਦੇ ਵਿੱਚ, ਤੇ ਜਿਹੜੀ ਖਤਮ ਕਰ ਦਿੱਤੀ ਗਈ ਸੀ 7 ਜਨਵਰੀ 1970 ਨੂੰ। ਨੈਕਸਟ ਕੁਐਸਚਨ ਹੈ, ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਨੇ? ਤਾਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ 13 ਸੀਟਾਂ ਨੇ, ਆਪਸ਼ਨ ਸੀ। ਤੇ 13 ਸੀਟਾਂ ਦੇ ਨਾਮ ਲਿਖੇ ਹੋਏ ਨੇ ਤੇ ਜਿਹਦੇ ਵਿੱਚ 4 ਸੀਟਾਂ ਨੇ ਜਿਹੜੀਆਂ ਕਿ ਰਿਜ਼ਰਵ ਨੇ, ਜਿਹਦੇ ਵਿੱਚ ਇੱਕ ਜਲੰਧਰ ਦੀ ਸੀਟ ਹੈ, ਹੁਸ਼ਿਆਰਪੁਰ ਹੈ, ਫਤਿਹਗੜ੍ਹ ਸਾਹਿਬ ਹੈ ਤੇ ਫਰੀਦਕੋਟ ਹੈ। ਨੈਕਸਟ ਕੁਐਸਚਨ ਹੈ, ਕਿਹੜੀ ਹੈ ਜਿਹੜੀ ਪੰਜਾਬ ਦੇ ਵਿੱਚ, ਉੱਪਰਲੇ ਕੁਐਸਚਨ ਤੋਂ ਹੀ ਜੁੜਿਆ ਕੁਐਸਚਨ ਆ ਗਿਆ ਕਿ which of the following is reserved Lok Sabha seat? Punjab ਦੇ ਵਿੱਚ 4 ਲੋਕ ਸਭਾ ਸੀਟਾਂ ਨੇ ਜਿਹੜੀਆਂ ਰਿਜ਼ਰਵਡ ਨੇ ਤੇ ਉਹਨਾਂ ਵਿੱਚੋਂ ਜਿਹੜੀ ਇੱਥੇ ਆਪਸ਼ਨ ਬੈਠ ਰਹੀ ਹੈਗੀ ਹੈ ਜੀ ਫਤਿਹਗੜ੍ਹ ਸਾਹਿਬ। ਨੈਕਸਟ ਹੈ ਜੀ, ਇੱਥੇ ਚਾਰਾਂ ਦਾ ਜ਼ਿਕਰ ਆ ਗਿਆ ਦੁਬਾਰਾ ਤੋਂ ਕਿ ਕਿਹੜੀਆਂ ਨੇ ਜਿਹੜੀਆਂ ਕਿ ਸ਼ੈਡੂਲ ਕਾਸਟ ਦੇ ਕੈਂਡੀਡੇਟਸ ਲਈ ਰਿਜ਼ਰਵ ਨੇ। ਉਹਦੇ ਵਿੱਚ ਇੱਕ ਜਲੰਧਰ ਹੈ, ਹੁਸ਼ਿਆਰਪੁਰ ਹੈ ਤੇ ਫਤਿਹਗੜ੍ਹ ਸਾਹਿਬ ਹੈ। ਉਸ ਤੋਂ ਬਾਅਦ ਜਿਹੜੀ ਚੌਥੇ ਨੰਬਰ ਤੇ ਹੈਗੀ ਆ ਫਰੀਦਕੋਟ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਦੀ ਜਿਹੜੀ ਆਪਾਂ ਦੇਖਦੇ ਆ ਕਿ ਸ਼ੇਪ ਕਿਸ ਤਰ੍ਹਾਂ ਦੀ ਹੈ ਉਹਦੇ ਸਟਰਕਚਰ ਨੂੰ ਦੇਖ ਕੇ, ਤਾਂ ਪੰਜਾਬ ਦੀ ਜਿਹੜੀ ਸ਼ੇਪ ਹੈ ਜੀ ਉਹ ਹੈਗੀ ਹੈ ਟ੍ਰਾਇੰਗੂਲਰ, ਤਿਕੋਣੀ। ਨੈਕਸਟ ਹੈ ਜੀ, Which state border Punjab on its eastern side? Punjab ਦੇ ਪੂਰਬ ਵੱਲ ਕਿਹੜੇ ਰਾਜ ਦੀ ਸੀਮਾ ਲੱਗਦੀ ਹੈ? ਤਾਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੇ ਪੂਰਬ ਵੱਲ ਲੱਗਦਾ ਆ ਹਿਮਾਚਲ ਪ੍ਰਦੇਸ਼। ਇੱਥੇ ਆਪਸ਼ਨ ਸੀ ਸਹੀ ਬੈਠਦੀ ਆ। ਜੇ ਪੰਜਾਬ ਦੇ ਬਿਲਕੁਲ ਪੱਛਮ ਵੱਲ ਆ ਜਾਵੇ ਤਾਂ ਪੱਛਮ ਵੱਲ ਹੈ ਪਾਕਿਸਤਾਨ, ਰਾਜਸਥਾਨ ਆਇਆ ਸੀ ਇਹਦੇ ਦੱਖਣ ਤੇ ਪੱਛਮ ਵੱਲ, ਹਰਿਆਣਾ ਆਇਆ ਸੀ ਬਿਲਕੁਲ ਦੱਖਣ ਵੱਲ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਦਾ ਲੌਂਗੀਟਿਊਡਲ ਐਕਸਟੈਂਡ। ਪਹਿਲਾਂ ਆਪਾਂ ਲੈਟੀਟਿਊਡ ਪੜ੍ਹਿਆ ਸੀ, ਤਾਂ ਲੌਂਗੀਟਿਊਡ ਦੇ ਵਿੱਚ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ, ਜਿਹੜਾ ਕਿ ਆਪਾਂ ਈਸਟ ਟੂ ਈਸਟ ਦੇਖਦੇ ਹਾਂ, ਸਹੀ ਆਪਸ਼ਨ ਹੈਗੀ ਹੈ ਜੀ ਬੀ ਆਪਸ਼ਨ, 73 ਡਿਗਰੀ 50 ਮੀਟਰ 55 ਮੀਟਰ ਈਸਟ ਤੋਂ ਲੈ ਕੇ 76 ਡਿਗਰੀ 50 ਮੀਟਰ ਈਸਟ ਤੱਕ, ਆਪਸ਼ਨ ਬੀ। 15th question ਹੈ ਕਿ ਪੰਜਾਬ ਦੇ ਵਿੱਚ ਕਿੰਨੀਆਂ ਤਹਿਸੀਲਾਂ ਨੇ? ਤਾਂ ਪੰਜਾਬ ਦੇ ਵਿੱਚ ਟੋਟਲ ਤਹਿਸੀਲਾਂ ਦੀ ਗਿਣਤੀ ਹੈਗੀ ਹੈ ਜੀ 93, ਬੀ ਆਪਸ਼ਨ। ਕਿਹੜੀ ਡਿਸਟ੍ਰਿਕਟ ਹੈ ਜਿਹੜੀ ਕਿ ਸੰਗਰੂਰ ਤੋਂ ਵੱਖ ਕਰਕੇ ਬਣਾਈ ਗਈ ਹੈ ਜੀ 14 ਜੂਨ 2021? ਕਿਹੜੀ ਡਿਸਟ੍ਰਿਕਟ ਹੈ ਜੀ ਜਿਹੜੀ ਪੰਜਾਬ ਸੰਗਰੂਰ ਤੋਂ ਵੱਖ ਕਰਕੇ ਬਣਾਈ ਹੈ 14 ਜੂਨ 2021 ਨੂੰ? ਤਾਂ ਇਹਦੇ ਸਹੀ ਆਪਸ਼ਨ ਹੈ ਜੀ ਮਲੇਰਕੋਟਲਾ। ਮਲੇਰਕੋਟਲਾ ਸੰਗਰੂਰ ਤੋਂ ਵੱਖ ਕਰਕੇ ਪੰਜਾਬ ਦਾ 23ਵਾਂ ਜ਼ਿਲ੍ਹਾ ਬਣਾਇਆ ਗਿਆ ਸੀ ਜੀ 14 ਜੂਨ 2021 ਨੂੰ। ਥੋੜਾ ਜਿਹਾ ਇਸ ਤੇ ਚਾਨਣਾ ਪਾਓ ਤਾਂ ਦੇਖੋ, ਮਲੇਰਕੋਟਲਾ ਜ਼ਿਲ੍ਹਾ ਜੀ ਜਿਹੜਾ ਬਣਾਇਆ ਗਿਆ 14 ਮਈ 2021 ਨੂੰ। ਇਹਦੇ ਜਿਹੜਾ ਐਲਾਨ ਕੀਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਦੁਆਰਾ ਕੀਤਾ ਗਿਆ ਸੀ। ਪਹਿਲਾਂ ਇਹ ਜੇ ਪੁੱਛ ਲਿਆ ਜਾਂਦਾ ਕਿਹੜੇ ਜ਼ਿਲ੍ਹੇ ਦਾ ਹਿੱਸਾ ਸੀ, ਤਾਂ ਸੰਗਰੂਰ ਜ਼ਿਲ੍ਹੇ ਦਾ ਹਿੱਸਾ ਸੀ। ਇਹਦੇ ਵਿੱਚ ਤਿੰਨ ਤਹਿਸੀਲਾਂ ਨੇ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ, ਇੱਕ ਮਲੇਰਕੋਟਲਾ, ਅਹਿਮਦਗੜ੍ਹ ਤੇ ਅਮਰਗੜ੍ਹ। ਉਸ ਤੋਂ ਬਾਅਦ ਪੁੱਛਿਆ ਗਿਆ ਜੀ ਪੰਜਾਬ ਦੀ ਪੋਪੂਲੇਸ਼ਨ ਕਿੰਨੀ ਆ ਜਨਗਣਨਾ ਦੇ ਮੁਤਾਬਿਕ ਜਿਹੜੀ ਕਿ 2011 ਵਿੱਚ ਹੋਈ ਸੀ? ਤਾਂ ਜਿਹੜੀ ਪੰਜਾਬ ਦੀ ਪੋਪੂਲੇਸ਼ਨ ਉਹ ਹੈਗੀ ਹੈ ਜੀ 2,77,04,236।
ਨੈਕਸਟ ਕੁਐਸਚਨ ਹੈ ਜੀ, which of the following is not neighbouring region of Punjab? Punjab ਦੇ ਜਿਹੜੇ ਗੁਆਂਢੀ ਰਾਜ ਹੈ, ਜਿਹੜਾ ਗੁਆਂਢੀ ਖੇਤਰ ਕਿਹੜਾ ਨਹੀਂ ਹੈਗਾ? ਤੇ ਇਹਦੇ ਵਿੱਚ ਹੈ ਨਹੀਂ ਜੀ, ਜਿਹੜੀ ਸਹੀ ਆਪਸ਼ਨ ਆ ਉਹ ਹੈਗੀ ਹੈ ਉੱਤਰ ਪ੍ਰਦੇਸ਼। ਦੱਖਣ ਵੱਲ ਆਪਣੇ ਲੱਗਦਾ ਹਰਿਆਣਾ, ਉਸ ਤੋਂ ਬਾਅਦ ਪੱਛਮ ਵੱਲ ਹੈ ਪਾਕਿਸਤਾਨ ਤੇ ਰਾਜਸਥਾਨ ਹੈਗਾ ਜਿਹੜਾ ਦੱਖਣ ਪੱਛਮ ਵੱਲ। ਉਸ ਤੋਂ ਬਾਅਦ ਹੈ ਕਿ ਲੈਜਿਸਲੇਟਿਵ ਅਸੈਂਬਲੀ ਦੀਆਂ ਪੰਜਾਬ 'ਚ ਕਿੰਨੀਆਂ ਸੀਟਾਂ ਨੇ ਵਿਧਾਨ ਸਭਾ ਦੀਆਂ? ਵਿਧਾਨ ਸਭਾ ਦੀਆਂ ਪੰਜਾਬ ਦੇ ਵਿੱਚ 117 ਸੀਟਾਂ ਨੇ, ਬੀ ਆਪਸ਼ਨ ਸਹੀ ਹੈ। ਕਿਹੜੀ ਡਿਸਟ੍ਰਿਕਟ ਹੈ ਜੀ ਜਿਹੜੀ ਫਿਰੋਜ਼ਪੁਰ ਤੋਂ ਬਣੀ ਸੀ 2011 ਦੇ ਵਿੱਚ? ਫਿਰੋਜ਼ਪੁਰ ਤੋਂ ਜੀ ਪੰਜਾਬ ਦੀ ਜਿਹੜੀ ਡਿਸਟ੍ਰਿਕਟ ਬਣੀ ਸੀ 2011 ਦੇ ਵਿੱਚ, ਉਹ ਬਣੀ ਸੀ ਫਾਜ਼ਿਲਕਾ। ਨੈਕਸਟ ਕੁਐਸਚਨ ਹੈ, ਫਾਜ਼ਿਲਕਾ ਬਾਰੇ ਆ ਗਿਆ ਜੀ। 27 ਜੁਲਾਈ ਨੂੰ 2011 ਨੂੰ ਇਹਦੀ ਘੋਸ਼ਣਾ ਹੋਈ ਸੀ। ਇਹ ਕੀਤੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਦੁਆਰਾ। ਜੇ ਪੁੱਛ ਲਿਆ ਜਾਂਦਾ ਕਿ ਪਹਿਲਾਂ ਕਿਹੜੇ ਜ਼ਿਲ੍ਹੇ ਦਾ ਹਿੱਸਾ ਸੀ, ਤਾਂ ਇਹ ਸੀ ਫਿਰੋਜ਼ਪੁਰ ਜ਼ਿਲ੍ਹੇ ਦਾ ਹਿੱਸਾ ਸੀ। ਇਹਦੀਆਂ ਜਿਹੜੀਆਂ ਤਹਿਸੀਲਾਂ ਨੇ ਉਹ ਹੈਗੀਆਂ ਜੀ ਫਾਜ਼ਿਲਕਾ, ਜਲਾਲਾਬਾਦ ਅਤੇ ਅਬੋਹਰ। ਇਹਨੂੰ ਹੱਦ ਲੱਗਦੀ ਹੈ ਜੀ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ ਤੇ ਬਾਗਬਾਨੀ ਦੇ ਲਈ, ਕਪਾਹ ਦੇ ਲਈ ਇਹ ਮਸ਼ਹੂਰ ਹੈ। ਉਸ ਤੋਂ ਬਾਅਦ ਹੈ, ਕਿਹੜੀ ਰਿਵਰ ਹੈ ਜੀ ਜਿਹੜੀ ਪੰਜਾਬ ਦੀ ਸੀਜ਼ਨਲ ਰਿਵਰ ਹੈ, ਮਤਲਬ ਮੌਸਮੀ ਨਦੀ ਹੈ, ਤੇ ਉਸ ਤੋਂ ਬਾਅਦ ਉਹਦਾ ਜ਼ਿਕਰ ਰਿਗਵੇਦ ਵਿੱਚ ਵੀ ਮਿਲਦਾ ਹੈ? ਪੰਜਾਬ ਦੀਆਂ ਵੈਸੇ ਜਿਹੜੀਆਂ ਨਦੀਆਂ ਨੇ ਜ਼ਿਆਦਾਤਰ ਕਿਹੜੀਆਂ ਨੇ? ਬਾਰਾਮਾਸੀ ਨੇ, ਪਰ ਇੱਕੋ ਇੱਕ ਰਿਵਰ ਹੈ ਜਿਹਦਾ ਜ਼ਿਕਰ ਰਿਗਵੇਦ 'ਚ ਮਿਲਦਾ ਹੈ ਤੇ ਉਹ ਮੌਸਮੀ ਉਹ ਹੈਗੀ ਹੈ ਜੀ ਘੱਗਰ ਦਰਿਆ। ਤੇ ਕਈ ਵਾਰ ਇਹਦਾ ਨਾਮ ਇਹਨੂੰ ਕਹਿ ਦਿੱਤਾ ਜਾਂਦਾ ਹੈ ਕਿ ਸ਼ਾਇਦ ਇਹ ਉਹੀ ਵਾਲੀ ਸਰਸਵਤੀ ਨਦੀ ਹੈ ਜਿਹੜੀ ਕਿ ਅਲੋਪ ਹੋ ਚੁੱਕੀ ਹੈ। ਘੱਗਰ ਨਦੀ ਹੈ ਜੀ, ਇਹ ਨਿਕਲਦੀ ਕਿੱਥੋਂ ਹੈ? ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਨਿਕਲਦੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚੋਂ, ਤੇ ਇਹ ਜਿਹੜੇ ਕਾਲਕਾ, ਉਸ ਤੋਂ ਬਾਅਦ ਮੋਰਨੀ ਹਿੱਲ ਤੋਂ ਹੁੰਦੇ ਹੋਏ ਹਰਿਆਣਾ ਦੇ ਵਿੱਚ ਆ ਜਾਂਦੀ ਹੈ। ਤੇ ਪੰਜਾਬ ਦੇ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚੋਂ ਇਹ ਨਿਕਲਦੀ ਹੈ, ਉਹ ਲੰਘਦੀ ਹੈ। ਇੱਕ ਹੈਗਾ ਪਟਿਆਲਾ, ਸੰਗਰੂਰ ਤੇ ਮਾਨਸੇ ਦਾ ਬਿਲਕੁਲ ਹੇਠਲੇ ਵਾਲਾ ਭਾਗ ਹੈ। ਉਸ ਤੋਂ ਬਾਅਦ ਇਹ ਰਾਜਸਥਾਨ 'ਚ ਚਲ ਜਾਂਦੀ ਹੈ ਅਤੇ ਥਾਰ ਮਾਰੂਥਲ 'ਚ ਜਾ ਕੇ ਇਹ ਖਤਮ ਹੋ ਜਾਂਦੀ ਹੈ ਤੇ ਰਾਜਸਥਾਨ ਦੇ ਵਿੱਚ ਇਹਨੂੰ ਹਕਰਾ ਵੀ ਕਿਹਾ ਜਾਂਦਾ ਹੈ। ਅਗਲਾ ਕੁਐਸਚਨ ਹੈ ਜੀ, ਪੰਜਾਬ ਦੇ ਵਿੱਚ ਟੋਟਲ ਜੀਓਗ੍ਰਾਫੀਕਲ ਏਰੀਆ ਦੇ ਵਿੱਚੋਂ ਕਿੰਨਾ ਏਰੀਆ ਜਿਹੜਾ ਕਿ ਜੰਗਲੀ ਖੇਤਰ ਦੇ ਅਧੀਨ ਆਉਂਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ D option, 3.5%। Next, which Punjab city was temporary capital of India during the British Raj from 1858 to 1868? 1858 ਤੋਂ ਲੈ ਕੇ 1868 ਤੱਕ ਪੰਜਾਬ ਦਾ ਕਿਹੜਾ ਸ਼ਹਿਰ ਹੈ ਜਿਹੜਾ ਇੰਡੀਆ ਦੀ ਕੈਪੀਟਲ ਰਿਹਾ, ਭਾਰਤ ਦੀ ਰਾਜਧਾਨੀ ਰਿਹਾ? ਤੇ ਇਹਦੀ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, ਸ਼ਿਮਲਾ। ਇਹਦੇ ਬਾਰੇ ਲਿਖਿਆ ਗਿਆ ਜੀ, ਦੇਖੋ, ਅੱਜ ਕੱਲ ਜਿਹੜਾ ਸ਼ਿਮਲਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ ਹੈ, ਪਰ ਜਦੋਂ ਬਰਤਾਨਵੀ ਰਾਜ ਚੱਲਦਾ ਸੀ ਅੰਗਰੇਜ਼ਾਂ ਦਾ, ਇਹ ਪੰਜਾਬ ਪ੍ਰਾਂਤ ਦਾ ਹਿੱਸਾ ਸੀ। 1864 ਦੇ ਵਿੱਚ ਕੀ ਕੀਤਾ ਗਿਆ? ਸ਼ਿਮਲਾ ਨੂੰ ਭਾਰਤ ਦੀ ਗਰਮੀਆਂ ਦੀ ਰਾਜਧਾਨੀ ਬਣਾਇਆ ਗਿਆ ਅਤੇ 1858 ਤੋਂ ਲੈ ਕੇ 1868 ਤੱਕ ਸ਼ਿਮਲਾ ਅਸਥਾਈ ਤੌਰ ਤੇ ਰਾਜਧਾਨੀ ਰਹੀ ਆ ਭਾਰਤ ਦੀ। ਨੈਕਸਟ ਕੁਐਸਚਨ ਹੈ, what is the approximate contribution of agriculture to Punjab's gross state domestic production? ਇਹਦੇ ਵਿੱਚ ਪੰਜਾਬ ਦਾ ਕਿੰਨਾ ਹਿੱਸਾ ਹੈ ਜੀ? ਇਹਦੇ ਵਿੱਚ ਪੰਜਾਬ ਦਾ ਹਿੱਸਾ ਹੈ 26%।
ਨੈਕਸਟ ਹੈ ਜੀ, which of the following is traditional Punjabi musical instrument? ਇਹਨਾਂ ਦੇ ਵਿੱਚੋਂ ਜਿਹੜਾ ਰਵਾਇਤੀ ਸੰਗੀਤ ਯੰਤਰ ਹੈ ਪੰਜਾਬ ਦਾ, ਉਹਦੀ ਸਹੀ ਆਪਸ਼ਨ ਬੈਠਦੀ ਹੈ ਜੀ ਬੀ ਆਪਸ਼ਨ, ਤੁੰਬੀ। Thank you.